ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਦਸਵੇਂ ਪਾਤਸ਼ਾਹ ਜੀ ਦੀ ਪਾਵਨ ਕਥਾ, ਜੋ ਸੌ ਸਾਖੀ ਵਿੱਚ ਦਰਜ ਹੈ, ਕਿ ਜਦੋਂ ਮਹਾਰਾਜ ਨੇ ਆਦੀਵਾਸੀਆਂ ਨੂੰ ਦਰਸ਼ਨ ਦਿੱਤੇ ਜੰਗਲ ਦੇ ਵਿੱਚ ਜਾ ਕੇ, ਅੱਗੋਂ ਉਹਨਾਂ ਨਾਲ ਜੋ ਬਚਨ ਕੀਤੇ ਤੇ ਭੂਤਾਂ ਪ੍ਰੇਤਾਂ ਚੁੜੇਲਾਂ ਨੂੰ ਮਹਾਰਾਜ ਨੇ ਕਿਵੇਂ ਭਜਾਇਆ ਸੀ, ਕਿਹੜੀ ਸ਼ਕਤੀ ਨਾਲ ਭਜਾਇਆ ਸੀ, ਉਸ ਬਾਰੇ। ਇੱਕ ਦਿਨ ਜਦੋਂ ਦਸਵੇਂ ਪਾਤਸ਼ਾਹ ਜੀ ਨੇ ਜੰਗਲ ਦੇ ਵਿੱਚ ਦੀਵਾਨ ਲਾਇਆ, ਜੰਗਲ ਵਿੱਚ ਰਹਿਣ ਵਾਲੇ ਆਦੀਵਾਸੀ ਇਕੱਠੇ ਹੋ ਕੇ ਆ ਗਏ ਅਤੇ ਉੱਥੇ ਕੁਝ ਸੰਗਤਾਂ ਸੀ। ਮਹਾਰਾਜ ਦੇ ਨਾਲ ਕੁਝ ਸਿੱਖ ਸਨ। ਕੁਝ ਸਿੱਖਾਂ ਨੂੰ ਬੜਾ ਭੈ ਹੋਇਆ। ਸੰਗਤਾਂ ਨੇ ਪੁੱਛਿਆ, ਮਹਾਰਾਜ, ਅੱਜ ਆਪ ਜੀ ਨੇ ਇੱਥੇ ਡੇਰਾ ਕਿਉਂ ਕੀਤਾ ਹੈ? ਕਿਰਪਾ ਕਰੋ ਜੀ, ਇੱਥੋਂ ਡੇਰਾ ਚੁੱਕ ਲਓ। ਇਹਨਾਂ ਆਦੀਵਾਸੀਆਂ ਨੂੰ ਦੇਖ ਕੇ ਸਾਨੂੰ ਬੜਾ ਭੈ ਆਉਂਦਾ ਹੈ, ਡਰ ਆਉਂਦਾ ਹੈ, ਕਿਉਂਕਿ ਸਾਧ ਸੰਗਤ ਜੀ, ਉਹਨਾਂ ਦੀਆਂ ਸਿਰ ਦੀਆਂ ਜਟਾਵਾਂ ਬਣੀਆਂ ਨੇ, ਕਾਲਾ ਉਹਨਾਂ ਦਾ ਰੰਗ ਹੈ, ਵਸਤਰ ਵੀ ਉਹਨਾਂ ਨੇ ਪੱਤਿਆਂ ਦੇ ਪਹਿਨੇ ਹੋਏ ਨੇ। ਤੇ ਸਾਧ ਸੰਗਤ ਜੀ, ਜਿਵੇਂ ਆਦੀਵਾਸੀਆਂ ਦੇ ਚਿਹਰੇ ਬੜੇ ਡਰਾਉਣੇ ਹੁੰਦੇ ਐ, ਬੁੱਲ੍ਹ ਉਹਨਾਂ ਦੇ ਬੜੇ ਮੋਟੇ ਹੁੰਦੇ ਐ, ਇੱਦਾਂ ਜਦੋਂ ਆਏ ਕੁਝ ਸਿੱਖ ਸੰਗਤਾਂ ਨੂੰ ਬੜਾ ਭੈ ਹੋਇਆ। ਤੇ ਮਹਾਰਾਜ ਤਾਂ ਹੁਣ ਦੀਨ ਦੁਨੀ ਦੇ ਪਾਤਸ਼ਾਹ ਜੀ ਸਾਰਿਆਂ ਨੂੰ ਤਾਰਦੇ ਨੇ। ਗੁਰੂ ਸਾਹਿਬ ਜੀ ਲਈ ਹਰ ਚੀਜ਼ ਇੱਕ ਸਮਾਨ ਹੈ। ਉਹਨਾਂ ਨੇ ਤਾਂ ਇਹਨਾਂ ਜੰਗਲ ਵਾਸੀਆਂ ਨੂੰ ਵੀ ਤਾਰਨਾ ਹੈ, ਜਿਨ੍ਹਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ, ਜਿਨ੍ਹਾਂ ਨੂੰ ਜ਼ਿੰਦਗੀ ਬਤੀਤ ਨਹੀਂ ਕਰਨੀ ਆਉਂਦੀ, ਇਹਨਾਂ ਨੂੰ ਹੀ ਜ਼ਿੰਦਗੀ ਸਿਖਾਉਣੀ। ਭਾਵੇਂ ਕਿ ਸਿੱਖਾਂ ਨੇ ਆਖਿਆ ਕਿ ਇੱਥੋਂ ਡੇਰਾ ਚੁੱਕ ਲਈਏ। ਕੁਝ ਸਿੱਖਾਂ ਨੇ ਤਾਂ ਇਸ ਤਰ੍ਹਾਂ ਵੀ ਆਖਿਆ, ਮਹਾਰਾਜ, ਪਤਾ ਨਹੀਂ ਇੱਥੇ ਕੁਝ ਸਾਨੂੰ ਆਵਾਜ਼ ਸਾਡੇ ਕੰਨੀਂ ਪੈ ਰਹੀਆਂ। ਗੁਰੂ ਮਹਾਰਾਜ ਕਹਿਣ ਲੱਗੇ, ਸਿੱਖੋ, ਸਿੰਘੋ, ਕਿਸੇ ਪ੍ਰਕਾਰ ਦਾ ਵੀ ਭੈ ਨਹੀਂ ਮੰਨਣਾ। ਅਕਾਲ ਪੁਰਖ ਤੋਂ ਬਿਨਾਂ, ਉਹਦੇ ਤੋਂ ਬਿਨਾਂ ਕਿਸੇ ਤੋਂ ਵੀ ਨਹੀਂ ਡਰਨਾ ਹੈ। ਇੱਥੇ ਅਸਲ ਵਿੱਚ ਪ੍ਰੇਤਾਂ ਦਾ, ਭੂਤਾਂ ਦਾ, ਚੁੜੇਲਾਂ ਦਾ ਵਾਸ ਹੈ। ਭੱਥੇ ਵਿੱਚੋਂ ਮਹਾਰਾਜ ਨੇ ਇੱਕ ਤੀਰ ਕੱਢਿਆ ਤੇ ਕੁਝ ਸਿੰਘਾਂ ਨੂੰ ਦਿੱਤਾ ਤੇ ਕਿਹਾ, ਆਹ ਲਓ, ਸਾਡਾ ਤੀਰ ਲੈ ਲਓ ਤੇ ਜਾ ਕੇ ਲਕੀਰ ਕੱਢੋ ਇੱਕ। ਜਿੱਥੇ ਜਿੱਥੇ ਲਕੀਰ ਕੱਢੋਗੇ ਨਾ, ਗੋਲ ਚੱਕਰ ਬਣਾਓਗੇ, ਤੁਹਾਨੂੰ ਜਿਹੜਾ ਭੈ ਲੱਗ ਰਿਹਾ ਹੈ ਸਾਰਾ ਖਤਮ ਹੋ ਜਾਏਗਾ।
ਬਾਕੀ ਮਹਾਰਾਜ ਜੀ ਨੇ ਆਖਿਆ, ਤੁਸੀਂ ਆਪਣਾ ਧਿਆਨ ਸ਼ਬਦ ਦੇ ਵਿੱਚ ਲਾਉਣਾ ਕਰੋ, ਆਪਦੀ ਸੁਰਤ ਨੂੰ, ਕਿਸੇ ਪ੍ਰਕਾਰ ਦਾ ਵੀ ਆਪ ਜੀ ਨੂੰ ਡਰ ਨਹੀਂ ਆਵੇਗਾ। ਕੁਝ ਸਿੱਖਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਕਹਿ ਰਹੇ ਹੋ ਇੱਥੇ ਭੂਤਾਂ ਪ੍ਰੇਤਾਂ ਚੁੜੇਲਾਂ ਦਾ ਵਾਸ ਹੈ, ਅਸੀਂ ਸੁਣਿਆ ਤਾਂ ਬਹੁਤ ਹੈ ਜਿੰਨਾਂ ਬਾਰੇ ਮਹਾਰਾਜ, ਪਰ ਕਦੇ ਅੱਖਾਂ ਦੇ ਨਾਲ ਨਹੀਂ ਦੇਖੀਆਂ। ਕੀ ਸੱਚਮੁੱਚ ਹੀ ਭੂਤਾਂ ਪ੍ਰੇਤਾਂ ਚੁੜੇਲਾਂ ਹੁੰਦੀਆਂ ਨੇ? ਜੇ ਹੁੰਦੀਆਂ ਨੇ ਤੇ ਸਾਨੂੰ ਨਜ਼ਰ ਕਿਉਂ ਨਹੀਂ ਆਉਂਦੀਆਂ? ਪਾਤਸ਼ਾਹ ਜੀ, ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਹ ਵੀ ਇੱਕ ਜੂਨ ਹੁੰਦੀ ਆ, ਇੱਕ ਨਹੀਂ ਕਈ ਕਰੋੜਾਂ ਹੁੰਦੀਆਂ। ਪਾਤਸ਼ਾਹ ਜੀ ਫਰਮਾਉਂਦੇ ਬਾਣੀ ਵਿੱਚ, ਪਰ ਮਹਾਰਾਜ ਸਾਨੂੰ ਤਾਂ ਨਜ਼ਰ ਨਹੀਂ ਆਉਂਦੀਆਂ। ਹੁਣ ਕਈਆਂ ਨੇ ਆਖਿਆ, ਮਹਾਰਾਜ ਸਾਨੂੰ ਦਿਖਾਓ ਇਹ ਚੁੜੇਲ ਕਿੱਦਾਂ ਦੀ ਹੁੰਦੀ, ਭੂਤ ਪ੍ਰੇਤ ਇਹ ਸਾਰੇ ਕਿਵੇਂ ਪੈਦਾ ਹੋ ਜਾਂਦੇ ਆ, ਕਿ ਇਹਨਾਂ ਦੀ ਵੀ ਜੂਨ ਹੁੰਦੀ ਆ? ਮਹਾਰਾਜ ਕਹਿੰਦੇ, ਬਿਲਕੁਲ ਹੁੰਦੀ ਆ, ਜੇ ਅਸੀਂ ਦੱਸਾਂਗੇ ਗੱਲ ਕੁਝ ਹੋਰ ਹੋਵੇਗੀ। ਇਹ ਸਾਰੀਆਂ ਹੁਣ ਪ੍ਰਗਟ ਰੂਪ ਦੇ ਵਿੱਚ ਆਪ ਜੀ ਨੂੰ ਆਪਣੇ ਮੂੰਹ ਜ਼ਬਾਨੀ ਆਪਣਾ ਹਾਲ ਦੱਸਣਗੀਆਂ। ਗੁਰੂ ਜੀ ਨੇ ਉੱਥੇ ਇੱਕ ਸ਼ਬਦ ਪੜ੍ਹਿਆ ਸੀ ਮਹਾਰਾਜ ਨੇ, ਸਰਬ ਭੂਤ ਆਪ ਵਰਤਾਰਾ, ਸਰਬ ਨੈਣ ਆਪ ਪੇਖਣਹਾਰਾ। ਮਹਾਰਾਜ ਨੇ ਜਦੋਂ ਸ਼ਬਦ ਪੜ੍ਹਿਆ, ਸੰਪੂਰਨ ਸ਼ਬਦ ਪੜ੍ਹਿਆ, ਜਿਹੜੀਆਂ ਸਿੱਖ ਸੰਗਤਾਂ ਨੂੰ ਭੂਤਾਂ ਪ੍ਰੇਤਾਂ ਚੁੜੇਲਾਂ ਨਜ਼ਰ ਨਹੀਂ ਸੀ ਆ ਰਹੀਆਂ, ਸਿਰਫ ਆਵਾਜ਼ ਸੁਣਾਈ ਦੇ ਰਹੀ ਸੀ ਉਦੋਂ, ਪਰ ਦਿਖ ਨਹੀਂ ਸੀ ਰਿਹਾ, ਉਹਨਾਂ ਨੂੰ ਹੁਣ ਭੂਤ ਪ੍ਰੇਤਾਂ ਦਿਸਣ ਲੱਗੀਆਂ ਨੇ। ਤੇ ਜਦੋਂ ਉਹਨਾਂ ਨੇ ਇਕੱਠੀਆਂ ਹੋ ਕੇ ਆ ਗਈਆਂ, ਮਹਾਰਾਜ ਜੀ ਦੇ ਚਰਨਾਂ ਤੇ ਢਹਿ ਪਈਆਂ। ਕੁਝ ਸਿੱਖਾਂ ਨੂੰ ਭੈ ਵੀ ਆਇਆ, ਪਰ ਮਹਾਰਾਜ ਨੇ ਉਹਨਾਂ ਨੂੰ ਆਖਿਆ, ਧੀਰਜ ਰੱਖੋ, ਕਿਸੇ ਤੋਂ ਵੀ ਡਰਨ ਦੀ ਲੋੜ ਨਹੀਂ। ਜਿਹਦੇ ਕੋਲ ਸ਼ਬਦ ਗੁਰੂ ਦੀ ਤਾਕਤ ਹੈ, ਜਿਸ ਦੇ ਪੱਲੇ ਬਾਣੀ ਦਾ ਕਿਣਕਾ ਵੀ ਹੈ, ਤੇ ਉਹਦਾ ਵਾਲ ਵੀ ਵਿੰਗਾ ਨਹੀਂ ਕਰ ਸਕਦੀਆਂ। ਆਈਆਂ, ਇਕੱਠੀਆਂ ਹੋ ਕੇ ਕਹਿਣ ਲੱਗੀਆਂ, ਗੁਰੂ ਜੀ, ਅਸੀਂ ਆਪ ਜੀ ਦੀ ਸਿੱਖ ਸੰਗਤ ਦੇ ਦਰਸ਼ਨ ਕਰਨ ਆਈਆਂ ਹਾਂ। ਇੱਥੇ ਤੁਸੀਂ ਅੱਜ ਜੰਗਲ ਵਿੱਚ ਆਏ ਹੋ। ਇੱਥੇ ਜਿਹੜੇ ਜੰਗਲ ਵਿੱਚ ਆਦੀਵਾਸੀ ਰਹਿੰਦੇ ਨੇ, ਬੁਰਾ ਕਰਮ ਕਰਦੇ ਨੇ, ਮੈਲੇ ਕਰਮ ਕਰਦੇ ਨੇ, ਜਿਹਦੇ ਕਰਕੇ ਗੁਰੂ ਸਾਹਿਬ ਜੀ ਇੱਥੇ ਜਿਹੜੇ ਮੈਲੇ ਕਰਮ ਹੋ ਰਹੇ ਨੇ, ਉਹਨਾਂ ਨੂੰ ਰੋਕਣ ਵਾਸਤੇ ਆਪ ਜੈਸੀ ਅਵਤਾਰੀ ਪੁਰਖ ਦੀ ਲੋੜ ਸੀ। ਅਸੀਂ ਅਰਦਾਸਾਂ ਕੀਤੀਆਂ, ਸਾਡਾ ਬੁਰਾ ਹਾਲ ਹੈ, ਇੱਥੇ ਸਾਡੀ ਗਤੀ ਆਪ ਜੀ ਤੋਂ ਬਿਨਾਂ ਕੋਈ ਨਹੀਂ ਕਰ ਸਕਦਾ।
ਮਹਾਰਾਜ ਕਹਿੰਦੇ, ਪਹਿਲਾਂ ਤੁਸੀਂ ਇਹ ਗੱਲ ਦੱਸੋ, ਐਸੀ ਜੂਨ ਪਾਈ ਕਿਉਂ? ਕਾਰਨ ਕੀ ਹੈ ਤੁਹਾਨੂੰ ਇਹ ਜੂਨ ਮਿਲ ਗਈ ਭੂਤ ਪ੍ਰੇਤ ਦੀ? ਇਹ ਹੁੰਦੇ ਨੇ, ਪਰ ਇਹਦਾ ਕਾਰਨ ਤਾਂ ਕੋਈ ਹੋਵੇਗਾ। ਬਿਨਾਂ ਕਾਰਨ ਤੋਂ ਦੁਨੀਆ ਵਿੱਚ ਕੁਝ ਨਹੀਂ ਹੁੰਦਾ। ਜੋ ਹੁੰਦਾ ਉਹਦੇ ਪਿੱਛੇ ਕੋਈ ਵਜ੍ਹਾ ਹੁੰਦੀ ਹੈ। ਤੁਸੀਂ ਦੱਸੋ ਭਾਈ, ਤੁਸੀਂ ਇਹ ਚੁੜੇਲ ਦੀ ਜੂਨੀ, ਭੂਤ ਪ੍ਰੇਤ ਦੀ ਜੂਨੀ ਕਿਉਂ ਪਾਈ ਹੈ? ਸੰਗਤਾਂ ਵੀ ਬੜੀਆਂ ਧਿਆਨ ਦੇ ਨਾਲ ਸੁਣ ਰਹੀਆਂ ਨੇ, ਕਿਉਂਕਿ ਉਹਨਾਂ ਨੂੰ ਹੁਣ ਸਾਰਾ ਕੁਝ ਸੁਣ ਵੀ ਰਿਹਾ ਤੇ ਦਿਖ ਵੀ ਰਿਹਾ। ਕਹਿੰਦੇ, ਗੁਰੂ ਜੀ, ਸਾਡਾ ਹੁਣ ਪੰਥ ਬੜਾ ਘਟ ਗਿਆ। ਸਾਡਾ ਵੀ ਪੰਥ ਇੱਕ ਤਰ੍ਹਾਂ ਦਾ, ਜਦੋਂ ਦੇ ਗੁਰੂ ਨਾਨਕ ਸਾਹਿਬ ਜੀ ਨੇ ਅਵਤਾਰ ਧਾਰਨ ਕੀਤਾ, ਜਦੋਂ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਇਹ ਜਪੁਜੀ ਸਾਹਿਬ ਦੀ ਬਾਣੀ ਇਹ ਤੁਹਾਡੇ ਸਿੱਖ ਪੜ੍ਹਨ ਲੱਗੇ ਹੈ, ਉਦੋਂ ਤੋਂ ਸਾਡਾ ਪੰਥ ਘਟ ਗਿਆ, ਸਾਡਾ ਜ਼ੋਰ ਹੀ ਨਹੀਂ ਚੱਲਦਾ। ਫਿਰ ਹੱਥ ਜੋੜ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਜਿੱਥੇ ਆਪ ਜੀ ਦੀ ਬਾਣੀ ਹੋਵੇ, ਜਿੱਥੇ ਬਾਬਾ ਨਾਨਕ ਜੀ ਦਾ ਕੀਰਤਨ ਹੋਵੇ, ਉੱਥੇ ਅਸਾਂ ਦਾ ਜ਼ੋਰ ਕਿਵੇਂ ਚੱਲ ਸਕਦਾ? ਭਾਵੇਂ ਸਾਡੀ ਗਿਣਤੀ ਬਹੁਤ ਜ਼ਿਆਦਾ। ਜਿਵੇਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਾਧ ਸੰਗਤ ਜੀ, ਕਈ ਕੋਟ ਜਖ ਕਿੰਨਰ ਪਿਸ਼ਾਚ, ਹੁਣ ਕਰੋੜਾਂ ਜਖ ਕਿੰਨਰ ਤੇ ਪਿਸ਼ਾਚ ਇਹਨਾਂ ਦੀ ਰਚਨਾ ਹੈ। ਇਹ ਜਖ ਜਿਹੜੇ ਹੁੰਦੇ ਨੇ, ਇਹ ਦੇਵਤਿਆਂ ਦੀ ਇੱਕ ਜਾਤੀ ਹੁੰਦੀ ਹੈ ਤੇ ਇਹਨਾਂ ਨੂੰ ਜੱਛ ਵੀ ਕਹਿ ਦਿੰਦੇ ਹੈ। ਸਰੀਰ ਤੇ ਇਹਨਾਂ ਦੇ ਰਿੱਛਾਂ ਵਾਂਗ ਜੱਤ ਹੁੰਦੀ ਹੈ। ਕਿੰਨਰ ਜਿਹੜੇ ਹੁੰਦੇ, ਕਿੰਚਤ ਮਾਤਰ ਆਦਮੀ, ਆਕਾਰ ਕਿੰਚਤ ਮਾਤਰ ਘੋੜੇ ਦਾ ਆਕਾਰ। ਇਹ ਪੁਲਸਤਿਆ ਰਿਖੀ ਦੀ ਔਲਾਦ ਮੰਨੇ ਜਾਂਦੇ ਹੈ। ਮੁਸਲਮਾਨਾਂ ਦੇ ਮਤ ਵਿੱਚ ਥੱਲਿਓਂ ਘੋੜੇ ਦਾ ਆਕਾਰ ਮੰਨਿਆ ਤੇ ਛਾਤੀ ਤੋਂ ਮਨੁੱਖ ਦਾ। ਇਹ ਇਹਨਾਂ ਦੀਆਂ ਤਸਵੀਰਾਂ ਵੀ ਛਪੀਆਂ ਮਿਲਦੀਆਂ ਨੇ ਕਈ ਪੁਰਾਤਨ ਗ੍ਰੰਥਾਂ ਵਿੱਚ। ਤੇ ਸਨਾਤਨ ਮਤ ਦੇ ਵਿੱਚ ਮੂੰਹ ਘੋੜੇ ਦਾ, ਬਾਕੀ ਸਰੀਰ ਬੰਦੇ ਦਾ, ਉਹਨਾਂ ਨੂੰ ਵੀ ਕਿੰਨਰ ਕਹਿੰਦੇ ਆ। ਪਿਸ਼ਾਚ ਜੋ ਪਿਸਤ ਮਾਸ ਨੂੰ ਖਾਂਦੇ ਹੈ, ਮਾਸ ਖਾਣ ਵਾਲੇ ਲੋਕ ਪਿਸ਼ਾਚ। ਅਨੇਕਾਂ ਜੂਨਾਂ ਵੀ ਹੁੰਦੀਆਂ ਨੇ। ਹੁਣ ਇਹ ਆਦੀਵਾਸੀ ਪਿਚਾਸ ਹੀ ਸੀ ਇੱਕ ਤਰ੍ਹਾਂ ਦੇ, ਜਿਹੜੇ ਮਾਸ ਹੀ ਖਾਈ ਜਾਂਦੇ ਸੀ ਤੇ ਜੀਭ ਦੇ ਸਵਾਦ ਵਾਸਤੇ ਜਾਨਵਰਾਂ ਨੂੰ ਮਾਰ ਲਿਆ, ਉਹਨਾਂ ਨੂੰ ਖਾ ਲਿਆ। ਇਸ ਤਰ੍ਹਾਂ ਭੂਤਾਂ ਪ੍ਰੇਤਾਂ ਕਹਿ ਰਹੀਆਂ ਨੇ, ਗੁਰੂ ਮਹਾਰਾਜ, ਸਾਡੀ ਗਿਣਤੀ ਤਾਂ ਕਰੋੜਾਂ ਸੀ ਪਾਤਸ਼ਾਹ ਜੀ, ਪਰ ਹੁਣ ਘਟ ਗਈ ਆ। ਜਦੋਂ ਤੋਂ ਖਾਲਸਾ ਪੰਥ ਪ੍ਰਗਟ ਹੋ ਗਿਆ, ਜਦੋਂ ਤੋਂ ਆਪ ਨੇ ਖੰਡੇ ਦੀ ਪਾਹੁਲ ਦਿੱਤੀ ਨਾ, ਉਦੋਂ ਤੋਂ ਮਹਾਰਾਜ ਸਾਡੀ ਗਿਣਤੀ ਘਟ ਰਹੀ ਆ।
ਫਿਰ ਉਹ ਭੂਤਾਂ ਪ੍ਰੇਤਾਂ ਨੇ ਇਸ ਤਰ੍ਹਾਂ ਵੀ ਆਖਿਆ, ਮਹਾਰਾਜ, ਅਸਲ ਵਿੱਚ ਜਿਹੜੇ ਲੋਕ ਆਪਣੇ ਧਰਮ ਨੂੰ ਛੱਡ ਕੇ ਤੇ ਧਰਮ ਦੀ ਮਰਿਆਦਾ ਛੱਡ ਕੇ ਕੁਕਰਮ ਕਰਦੇ ਨੇ, ਹੋਰ ਪਾਸੇ ਤੁਰ ਜਾਂਦੇ ਨੇ, ਉਹਨਾਂ ਨੂੰ ਭੂਤ ਦੀ ਜੂਨ ਮਿਲਦੀ ਆ। ਹੁਣ ਕਈਆਂ ਦੇ ਸ਼ਿਵੇ ਜਗਾਉਣ ਤੋਂ ਭੂਤ ਬਣੇ ਹੁੰਦੇ ਨੇ, ਕਈ ਵੱਸ ਕਰਕੇ ਪੁੱਠੇ ਝਾੜੀਆਂ 'ਤੇ ਟੰਗ ਦਿੰਦੇ ਨੇ, ਫਿਰ ਮੰਤਰ ਸਾਧਦੇ ਨੇ। ਮਹਾਰਾਜ ਕਹਿੰਦੇ, ਠੀਕ ਆ ਭਾਈ, ਇਹ ਤਾਂ ਭੂਤ ਦੀ ਜੂਨੀ ਹੋ ਗਈ, ਤੇ ਹੁਣ ਇਹ ਚੁੜੇਲ, ਜਿਹੜੀ ਚੁੜੇਲ ਹੈ, ਇਹਦੀ ਜੂਨੀ ਕਿਹਨੂੰ ਮਿਲਦੀ ਹੈ, ਉਹ ਵੀ ਦੱਸਣਾ ਕਰੋ। ਕਹਿਣ ਲੱਗੇ, ਗੁਰੂ ਮਹਾਰਾਜ, ਜਦੋਂ ਕਿਸੇ ਕੰਨਿਆ ਦੇ ਵਿਆਹ ਦੀ ਤਿਆਰੀ ਹੁੰਦੀ ਹੈ, ਲੋਕ ਤੇਲ ਚਾੜ੍ਹਦੇ, ਢੋਲ ਵਜਾਉਂਦੇ ਨੇ, ਸੈਂਤ ਪੈਂਦੀ ਏ, ਪਾਂਧੇ ਲਾਵਾਂ ਪੜ੍ਹਦੇ ਨੇ। ਜਿਹੜੀ ਲੜਕੀ ਦੀ ਸ਼ਾਦੀ ਹੋ ਰਹੀ ਹੁੰਦੀ ਹੈ, ਉਸ ਵਕਤ ਉਹ ਗੁਰੂ ਦੀ ਮਰਿਆਦਾ ਹੀ ਭੁੱਲ ਜਾਂਦੀ ਹੈ। ਐਸੇ ਕਰਮ ਕੀਤੇ ਜਾਂਦੇ ਹੈ ਜਿਹੜੇ ਬੜੇ ਮੈਲੇ ਹੁੰਦੇ ਨੇ। ਫਿਰ ਉਹ ਔਰਤ ਜਦੋਂ ਵਿਆਹ ਕੇ ਚਲੀ ਜਾਂਦੀ ਹੈ, ਉਹਦਾ ਵਿਆਹ ਮਰਿਆਦਾ ਅਨੁਸਾਰ ਨਹੀਂ ਹੋਇਆ ਹੁੰਦਾ, ਕੋਈ ਉਹਦੇ ਵਿੱਚ ਰੱਬ ਦੀ ਗੱਲ ਨਹੀਂ ਹੁੰਦੀ, ਬਾਕੀ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਤੇ ਸਾਧ ਸੰਗਤ ਜੀ, ਅੱਜ ਆਪਾਂ ਵਿਆਹ ਸ਼ਾਦੀਆਂ ਵਿੱਚ ਦੇਖਦੇ ਹੀ ਹਾਂ, ਬੁਰਾ ਹਾਲ ਹੀ ਹੈ, ਲੋਕ ਕਿਵੇਂ ਸ਼ਰਾਬਾਂ ਪੀ ਕੇ ਡਿੱਗੀ ਜਾਂਦੇ ਨੇ, ਕਿਵੇਂ ਮਾਸ ਖਾ ਕੇ ਹੱਡੀਆਂ ਪੈਲਸਾਂ ਵਿੱਚ ਰੁਲਦੀਆਂ ਨੇ, ਆਪਾਂ ਜਾਣਦੇ ਹੀ ਹਾਂ, ਸਾਰਾ ਕੁਝ ਪਤਾ ਹੀ ਹੈ। ਤੇ ਜਿਹੜੀ ਵੀ ਇਸਤਰੀ ਇਸ ਤਰ੍ਹਾਂ ਵਿਆਹ ਸ਼ਾਦੀ ਦਾ ਕਾਰਜ ਆਪਣਾ ਕਰਦੀ ਹੈ ਤੇ ਬਾਅਦ ਵਿੱਚ ਪ੍ਰਸਤੁਤ ਸਮੇਂ 'ਤੇ ਉਹ ਮਰ ਜਾਂਦੀ ਹੈ, ਤਾਂ ਮਰ ਕੇ ਉਹ ਚੁੜੈਲ ਹੋ ਜਾਂਦੀ ਹੈ। ਪਰ ਹਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀਆਂ ਲਾਵਾਂ ਪੜ੍ਹਨ 'ਤੇ ਵਿਆਹ ਹੋਵੇ, ਇੱਕ ਚੁੜੇਲ ਨੇ ਆਖਿਆ, ਭਾਵੇਂ ਉਹ ਬੀਬੀ ਪ੍ਰਸਤੁਤ ਦੀ ਮੌਤ ਹੀ ਮਰੀ ਹੋਵੇ ਤਾਂ ਉਹ ਚੁੜੇਲ ਨਹੀਂ ਹੁੰਦੀ। ਇਹ ਬਾਣੀ ਦਾ ਇੰਨਾ ਪ੍ਰਤਾਪ ਹੈ, ਸ੍ਰੀ ਗੁਰੂ ਰਾਮਦਾਸ ਜੀ ਦਾ ਅੰਤ ਨਹੀਂ ਪਾਇਆ ਜਾ ਸਕਦਾ। ਐਸੀ ਉਹਨਾਂ ਦੀ ਬਾਣੀ, ਇਹ ਲਾਵਾਂ ਦੀ ਬਾਣੀ ਜੇ ਪੜ੍ਹੀ ਜਾਵੇ ਤੇ ਜੇਕਰ ਕਿਸੇ ਇਸਤਰੀ ਦੀ ਮੌਤ ਵੀ ਹੋ ਜਾਵੇ, ਉਹ ਮਰੇ ਤੇ ਚੁੜੇਲ ਨਹੀਂ ਹੁੰਦੀ। ਜਦੋਂ ਸਾਰੀਆਂ ਸੰਗਤਾਂ ਨੇ ਹੱਥ ਜੋੜੇ ਕਿ ਗੁਰੂ ਦੀ ਬਾਣੀ ਵਿੱਚ ਐਨੀ ਸ਼ਕਤੀ ਹੈ, ਫਿਰ ਵੀ ਉੱਥੇ ਭੂਤਾਂ ਸੀ, ਪ੍ਰੇਤਾਂ ਸੀ, ਚੁੜੇਲਾਂ ਸੀ। ਮਹਾਰਾਜ ਨੇ ਆਖਿਆ, ਪ੍ਰੇਤ ਕੌਣ ਬਣਦਾ ਜੀ, ਉਹ ਵੀ ਦੱਸੋ। ਕਹਿੰਦੇ, ਗੁਰੂ ਮਹਾਰਾਜ ਦੇਖੋ, ਦੁਨੀਆ ਦੇ ਉੱਪਰ ਜਦੋਂ ਬੱਚਾ ਜਨਮ ਲੈਂਦਾ, ਬੱਚਿਆਂ ਦਾ ਜਿਹੜਾ ਮੋਹ ਹੈ ਖਿਡੌਣਿਆਂ ਨਾਲ ਹੁੰਦਾ, ਖਿਡੌਣਿਆਂ ਨਾਲ ਮੋਹ ਮਮਤਾ ਹੁੰਦੀ ਹੈ। ਹੌਲੀ ਹੌਲੀ ਕੱਪੜਿਆਂ ਨਾਲ ਪਿਆਰ ਬਣਦਾ, ਫਿਰ ਮਿੱਤਰ ਬਣਦੇ ਹੈ। ਬੰਦਾ ਵੱਡਾ ਕਈਆਂ ਦਾ ਇੰਨਾ ਮੋਹ ਬਣ ਜਾਂਦਾ ਪਰਿਵਾਰ ਦੇ ਨਾਲ, ਕਈਆਂ ਦਾ ਇੰਨਾ ਮੋਹ ਬਣ ਜਾਂਦਾ ਮਕਾਨ ਦੇ ਨਾਲ। ਤੇ ਜਿਹੜੇ ਪਿਆਰ ਕਰਦੇ ਹੈ ਇਹਨਾਂ ਇੱਟਾਂ ਨੂੰ, ਪੱਥਰਾਂ ਨੂੰ, ਘਰਾਂ ਨੂੰ, ਜਦੋਂ ਮਰਦੇ ਹੈ ਤੇ ਪ੍ਰੇਤ ਬਣ ਜਾਂਦੇ ਹੈ। ਅੰਤਕਾਲ ਜੋ ਮੰਦਰ ਸਿਮਰੈ ਐਸੀ ਚਿੰਤਾ ਮੈਂ ਜੇ ਮਰੇ ਪ੍ਰੇਤ ਜੋਨ ਬਲ ਬਲ ਅਉਤਰੈ। ਜਿਹੜੇ ਅਖੀਰ ਸਮੇਂ ਤੱਕ ਮਹਿਲ ਮਾੜੀਆਂ ਦਾ ਖਿਆਲ ਕਰਦੇ ਐ, ਇਹੋ ਜਿਹੇ ਧਿਆਨ ਵਿੱਚ ਹੀ ਮਰ ਜਾਂਦੇ ਨੇ, ਤਾਂ ਉਹ ਪ੍ਰੇਤ ਦੀ ਜੂਨ ਵਿੱਚ ਪੈਂਦੇ ਐ।
ਇਸ ਕਰਕੇ ਖਿਆਲ ਕਰਨਾ, ਇਹ ਜਿਹੜਾ ਮੋਹ ਹੈ, ਇਹ ਵੀ ਬੰਦੇ ਨੂੰ ਕਈ ਵਾਰ ਬੰਧਨਾਂ ਵਿੱਚ ਪਾ ਦਿੰਦਾ ਅਤੇ ਬੰਧਨ ਵੀ ਐਸਾ, ਜਨਮਾਂ ਮਰਨਾਂ ਦੇ ਬੰਧਨਾਂ ਵਿੱਚ ਬੰਦਾ ਪੈ ਜਾਂਦਾ ਕਿ ਛੁਟਕਾਰਾ ਨਹੀਂ ਹੁੰਦਾ। ਫਿਰ ਉਹ ਕਹਿਣ ਲੱਗੀਆਂ ਭੂਤਾਂ ਪ੍ਰੇਤਾਂ ਕਿ ਗੁਰੂ ਸਾਹਿਬ ਜੀ, ਅਸੀਂ ਸਾਰਿਆਂ ਦੀ ਪਛਾਣ ਰੱਖਦੀਆਂ। ਕੁਝ ਬੀਬੀਆਂ ਇਹੋ ਜਿਹੀਆਂ ਵੀ ਨੇ, ਆਪਣੇ ਮਾਤਾ ਪਿਤਾ ਨੂੰ, ਸਹੁਰਿਆਂ ਨੂੰ ਦੁੱਖ ਦਿੰਦੀਆਂ ਨੇ। ਉੱਥੇ ਛੋਟੀ ਜਿਹੀ ਲੜਾਈ ਜਦੋਂ ਹੁੰਦੀ ਹੈ, ਉਹ ਬਦਰੂਹਾਂ ਹਾਜ਼ਰ ਹੋ ਜਾਂਦੀਆਂ। ਨਿੱਕੀ ਜਿਹੀ ਲੜਾਈ ਵੱਡਾ ਕਲੇਸ਼ ਬਣ ਜਾਂਦੀ ਹੈ। ਜਿੱਥੇ ਆਪ ਜੀ ਦੀ ਬਾਣੀ ਦਾ ਪ੍ਰਤਾਪ ਹੋਵੇ, ਉੱਥੇ ਵੱਡੀਆਂ ਗੱਲਾਂ ਕਲੇਸ਼ ਘਟਦੇ ਘਟਦੇ ਇੰਨੇ ਘੱਟ ਜਾਂਦੇ, ਉਸ ਘਰ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਂਦੀ ਹੈ। ਫਿਰ ਗੁਰੂ ਮਹਾਰਾਜ ਨੇ ਉੱਥੇ ਜੰਗਲ ਦੇ ਜਿਹੜੇ ਆਦੀਵਾਸੀ ਸੀ, ਉਹਨਾਂ ਨੂੰ ਵੀ ਇਕੱਠੇ ਕਰਕੇ ਸਾਰਿਆਂ ਨੂੰ, ਸਿੱਖ ਸੰਗਤਾਂ ਨੂੰ ਆਖਿਆ, ਸਭ ਸਿੱਖਾਂ ਨੂੰ ਸਾਡਾ ਉਦੇਸ਼ ਹੈ ਭਾਈ ਕਿ ਕਦੇ ਵੀ ਆਪਣੇ ਦਿਨ ਦੀ ਸ਼ੁਰੂਆਤ ਬਾਣੀ ਪੜ੍ਹੇ ਬਿਨਾਂ ਨਹੀਂ ਕਰਨੀ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ, ਜਪੁਜੀ ਸਾਹਿਬ ਦੀ ਬਾਣੀ ਪੜ੍ਹਨੀ ਹੈ। ਜਿਹੜੇ ਬਾਣੀ ਨਹੀਂ ਪੜ੍ਹਨਗੇ, ਉਹ ਭਾਈ ਖੁਦ ਹੀ ਪ੍ਰੇਤ ਬਣ ਜਾਣਗੇ। ਜਨਮ ਭਾਵੇਂ ਉਹਨਾਂ ਦਾ ਮਨੁੱਖ ਦਾ ਹੀ ਕਿਉਂ ਨਾ ਹੋਵੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਇੱਦਾਂ ਦੀ ਜ਼ਿੰਦਗੀ ਉਹਨਾਂ ਦੀ ਬਣ ਜਾਏਗੀ। ਜਿਹੜਾ ਵੀ ਜਪੁਜੀ ਸਾਹਿਬ ਦੀ ਬਾਣੀ ਪੜ੍ਹੇਗਾ, ਉਹ ਕਦੇ ਵੀ ਭੂਤ ਪ੍ਰੇਤ ਨਹੀਂ ਬਣੇਗਾ। ਮਹਾਰਾਜ ਨੇ ਆਖਿਆ, ਖਾਲਸਾ ਜੀ, ਤੁਸਾਂ ਨੇ ਧਰਮ ਨਹੀਂ ਤਿਆਗਣਾ। ਇੱਥੇ ਮਨ ਨੂੰ ਫਸਾਉਣ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਨੇ, ਪਰ ਇਹਨਾਂ ਜੰਗਲਾਂ ਵਿੱਚੋਂ ਕੱਢਣ ਵਾਲੀ ਇੱਕ ਹੀ ਚੀਜ਼ ਹੈ, ਉਹ ਹੈ ਗੁਰੂ ਦੀ ਬਾਣੀ। ਹੁਣ ਜਿੰਨੇ ਵੀ ਉਹ ਜੰਗਲ ਦੇ ਆਦੀਵਾਸੀ ਇਕੱਠੇ ਹੋਏ, ਉਹਨਾਂ ਨੇ ਵੀ ਮਹਾਰਾਜ ਦੇ ਬਚਨ ਸੁਣੇ। ਗੁਰੂ ਮਹਾਰਾਜ ਨੇ ਆਖਿਆ, ਭਾਈ ਤੁਸੀਂ ਵੀ ਇਸ਼ਨਾਨ ਕਰੋ ਹਰ ਰੋਜ਼, ਆਪਣੇ ਸਰੀਰ ਦੀ ਸਫਾਈ, ਜਿੱਥੇ ਸਫਾਈ ਉੱਥੇ ਖੁਦਾਈ, ਸਫਾਈ ਖੁਦਾਈ ਦੋਨਾਂ ਦਾ ਮੇਲ ਹੈ। ਇਸ ਕਰਕੇ ਅੰਮ੍ਰਿਤ ਵੇਲਾ ਸੰਭਾਲੋ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰੋ। ਮਹਾਰਾਜ ਨੇ ਤੁਹਾਨੂੰ ਜਿਹੜੀ ਜ਼ਿੰਦਗੀ ਦਿੱਤੀ ਹੈ, ਇਹ ਵਾਰ-ਵਾਰ ਨਹੀਂ ਮਿਲੇਗੀ। ਜਿਹੜੇ ਮਨੁੱਖ ਗੁਰੂ ਦੀ ਮੱਤ 'ਤੇ ਤੁਰ ਕੇ ਸਿਫਤ ਸਲਾਹ ਕਰਦੇ ਹੈ, ਉਹਨਾਂ ਦੇ ਮੂੰਹ ਮੁਖੜੇ ਸੋਹਣੇ ਭਾਗਾਂ ਵਾਲੇ ਹੋ ਜਾਂਦੇ ਨੇ। ਅੱਜ ਲੋਕ ਤੁਹਾਡੇ ਤੋਂ ਡਰਦੇ ਨੇ, ਇਹ ਸਿੱਖ ਸੰਗਤਾਂ ਤੁਹਾਡੇ ਤੋਂ ਡਰ ਰਹੀਆਂ ਨੇ, ਕਿਉਂਕਿ ਜਿਹੜੇ ਨਾਮ ਨਹੀਂ ਜਪਦੇ, ਉਹ ਉਹਨਾਂ ਦੇ ਮੁਖ ਡਰਾਉਣੇ ਲੱਗਦੇ ਹੈ। ਫਰੀਦਾ ਤਿਨਾਂ ਮੁਖ ਡਰਾਵਣੇ ਜਿਨ੍ਹਾਂ ਵਿਸਾਰਨ ਨਾਉ। ਦੇਖੋ, ਮਹਾਰਾਜ ਨੇ ਆਦੀਵਾਸੀਆਂ ਨੂੰ ਆਖਿਆ, ਸ਼ੇਖ ਫਰੀਦ ਬਾਬਾ ਜੀ ਭਗਤ ਜੀ ਦੇ ਬਚਨ ਯਾਦ ਰੱਖਣੇ। ਜਿਨ੍ਹਾਂ ਬੰਦਿਆਂ ਨੇ ਪਰਮਾਤਮਾ ਦਾ ਨਾਮ ਭੁਲਾ ਦਿੱਤਾ, ਉਹਨਾਂ ਦੇ ਮੂੰਹ ਤਾਂ ਡਰਾਉਣੇ ਲੱਗਦੇ ਹੈ, ਡਰ ਲੱਗਦਾ ਉਹਨਾਂ ਨੂੰ ਦੇਖ ਕੇ। ਇੱਥੇ ਜਿਉਂਦੇ ਹੈ, ਉਹਨਾਂ ਨੂੰ ਦੁੱਖ ਆਉਂਦੇ ਹੈ ਅਤੇ ਅਗਾਂਹ ਵੀ ਸੁੱਖ ਨਹੀਂ ਮਿਲਦਾ, ਧੱਕੇ ਹੀ ਪੈਂਦੇ ਨੇ ਦਰਗਾਹ ਦੇ ਵਿੱਚ ਭਾਈ। ਸੋ ਤੁਸੀਂ ਦੇਖਦੇ ਹੋ ਲੋਕ ਤੁਹਾਡੇ ਤੋਂ ਡਰਦੇ ਹੈ, ਇਹ ਤੁਹਾਡੇ ਚਿਹਰਿਆਂ ਤੋਂ ਨਹੀਂ ਡਰਦੇ, ਤੁਹਾਡੇ ਕਰਮਾਂ ਤੋਂ ਵੀ ਡਰਦੇ ਹੈ। ਜਿਵੇਂ ਤੁਸੀਂ ਜਿਹੜਾ ਵੀ ਇੱਥੇ ਕੋਈ ਜੀਵ ਆਉਂਦਾ ਉਹਨੂੰ ਮਾਰ ਦਿੰਦੇ ਹੋ, ਅਤੇ ਇੱਥੇ ਲੋਕ ਵੀ ਤੁਹਾਡੇ ਕੋਲੋਂ ਡਰਦੇ ਆ।
ਤੁਸੀਂ ਵੀ ਭਾਈ ਆਪਣਾ ਜੀਵਨ ਸਵਾਰੋ। ਆਦੀਵਾਸੀਆਂ ਦਾ ਜਿਹੜਾ ਮੁੱਖ ਸੀ, ਉਹਨੇ ਵੀ ਮਹਾਰਾਜ ਤੋਂ ਮਾਫ਼ੀ ਮੰਗੀ। ਗੁਰੂ ਮਹਾਰਾਜ ਨੂੰ ਆਖਿਆ, ਸਾਡਾ ਅੱਜ ਤੋਂ ਬਾਅਦ ਜੀਵਨ ਗੁਰਮਤਿ ਦੇ ਅਨੁਸਾਰ ਹੋਵੇਗਾ। ਮਹਾਰਾਜ, ਪਿੱਛੇ ਜੋ ਹੋ ਗਿਆ, ਹੋ ਗਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਦਾ ਸ਼ਿਕਾਰ ਖੇਡਿਆ, ਉਹਦੇ ਪਿੱਛੇ ਰਮਜ਼ ਹੋਰ ਸੀ। ਉੱਥੇ ਜੀਆਂ ਦੀ ਗਤੀ ਕਰਨੀ ਸੀ। ਮਹਾਰਾਜ ਨੇ ਉਹਨਾਂ ਦਾ ਉਧਾਰ ਕਰਨਾ ਸੀ। ਉੱਥੇ ਕਈ ਰੂਹਾਂ ਐਸੀਆਂ ਨੇ ਜਿਹੜੀਆਂ ਅਰਦਾਸਾਂ ਕਰ ਰਹੀਆਂ ਨੇ, ਜਿਨ੍ਹਾਂ ਨੂੰ ਸ਼ਰਾਪ ਹੋਇਆ ਸੀ, ਉਹਨਾਂ ਦੀ ਮੁਕਤੀ ਮਹਾਰਾਜ ਨੇ ਕਰਨੀ। ਸ੍ਰੀ ਗੁਰੂ ਸਾਹਿਬ ਨੇ ਜੰਗ ਦੇ ਅਭਿਆਸ ਲਈ ਸ਼ਿਕਾਰ ਖੇਡਿਆ, ਧਰਮ ਯੁੱਧ ਸਿਖਾਉਣ ਵਾਸਤੇ ਸ਼ਿਕਾਰ ਖੇਡਿਆ, ਕੋਈ ਜੀਭ ਦੇ ਸਵਾਦ ਵਾਸਤੇ ਥੋੜ੍ਹੀ। ਇਹ ਆਦੀਵਾਸੀ ਤਾਂ ਜੀਭ ਦੇ ਸਵਾਦ ਲਈ ਕਦੇ ਹਿਰਨ ਮਾਰ ਲਿਆ, ਕਦੇ ਖਰਗੋਸ਼ ਮਾਰਤਾ। ਬੜਾ ਅੰਤਰ ਹੈ ਸ਼ਿਕਾਰ ਖੇਡਣ ਦੇ ਵਿੱਚ। ਫਿਰ ਗੁਰੂ ਮਹਾਰਾਜ ਕਹਿਣ ਲੱਗੇ, ਸਿੱਖੋ, ਭਰੋਸਾ ਕਰਨਾ, ਵਿਸ਼ਵਾਸ ਕਰਨਾ। ਤੇ ਗੁਰੂ ਸਾਹਿਬ ਜੀ ਕਹਿੰਦੇ, ਪੈਸੇ ਦਾ ਕਦੇ ਭਾਈ ਮਾਣ ਨਹੀਂ ਕਰਨਾ, ਇਹ ਅੱਜ ਹੈ ਕੱਲ੍ਹ ਨਹੀਂ, ਇਹ ਵੀ ਗੱਲ ਯਾਦ ਰੱਖਣੀ। ਅੰਤ ਵਿੱਚ ਮਹਾਰਾਜ ਕਹਿਣ ਲੱਗੇ, ਸਾਰੀ ਦੁਨੀਆ ਦਾ ਵੀ ਕੋਈ ਰਾਜਾ ਬਣ ਜਾਵੇ ਤਾਂ ਉਹ ਵੀ ਬੰਦਾ ਦੁਖੀ ਰਹਿੰਦਾ, ਪਰ ਹਾਂ ਜੇ ਉਹ ਰੱਬ ਦਾ ਨਾਮ ਜਪੇ ਫਿਰ ਉਹ ਖੁਸ਼ ਹੋ ਜਾਂਦਾ, ਕਿਉਂਕਿ ਦੇਖੋ, ਲਾਖ ਕਰੋਰੀ ਬੰਦ ਨੈ ਪਰੈ, ਲੱਖਾਂ ਕਰੋੜਾਂ ਰੁਪਈਏ ਕਮਾ ਕੇ ਵੀ ਮਾਇਆ ਦੀ ਤ੍ਰੇਹ ਵਿੱਚ ਰੋਕ ਨਹੀਂ ਪੈਂਦੀ। ਭਾਵੇਂ ਆਦਮੀ ਲੱਖਾਂ ਤੇ ਕਰੋੜਾਂ ਜੂੜਾਂ ਦੇ ਅੰਦਰ ਜਕੜਿਆ ਹੋਵੇ, ਹਰ ਕਾ ਨਾਮ ਜਪਤ ਨਿਸਤਰੈ, ਰੱਬ ਦਾ ਨਾਮ ਜਪ ਕੇ ਉਹਦਾ ਪਾਰ ਉਤਾਰਾ ਹੋ ਜਾਂਦਾ। ਇਹ ਮਾਇਆ ਦੀ ਭੁੱਖ ਤਾਂ ਬੰਦੇ ਅੰਦਰ ਜਾਂਦੀ ਹੀ ਨਹੀਂ। ਸੋ ਗੁਰਮੁਖ ਪਿਆਰਿਓ, ਇਸ ਤਰ੍ਹਾਂ ਮਹਾਰਾਜ ਨੇ ਜਦੋਂ ਜੰਗਲ ਵਿੱਚ ਦੀਵਾਨ ਸਜਾਇਆ, ਆਦੀਵਾਸੀਆਂ ਨੂੰ ਦਰਸ਼ਨ ਦਿੱਤੇ ਨੇ, ਭੂਤ ਪ੍ਰੇਤ ਚੁੜੇਲ ਇਹਨਾਂ ਦੀ ਜੂਨ ਕਿਵੇਂ ਬਣ ਜਾਂਦੀ ਹੈ ਤੇ ਇਹਨਾਂ ਦੀ ਪਰਮ ਗਤੀ ਕਿਵੇਂ ਹੁੰਦੀ ਹੈ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤੀ। ਮੇਰੀ ਇਹ ਵੀ ਚਾਹੁੰਦੀਆਂ ਸਾਡਾ ਉਧਾਰ ਹੋਵੇ। ਇਹਨਾਂ ਨੂੰ ਪਤਾ ਸੀ ਸਾਡੀ ਮੁਕਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੀ ਕਰ ਸਕਦੇ ਨੇ। ਗੁਰੂ ਜੀ ਨੇ ਜਿੰਨੀਆਂ ਭੂਤਾਂ ਪ੍ਰੇਤਾਂ ਚੁੜੇਲਾਂ ਸੀ, ਦੀਵਾਨ ਸਜਾ ਕੇ ਪਹਿਲਾਂ ਉਹਨਾਂ ਦੀ ਮੁਕਤੀ ਕੀਤੀ, ਫਿਰ ਉਸ ਤੋਂ ਬਾਅਦ ਆਦੀਵਾਸੀਆਂ ਦਾ ਜੀਵਨ ਬਦਲਿਆ। ਇਹ ਸੌ ਸਾਖੀ ਦੇ ਵਿੱਚ ਕਥਾ ਦਰਜ ਕੀਤੀ ਹੋਈ ਹੈ। ਜੋ ਵਿਚਾਰ ਹੈ ਹਿਰਦਿਆਂ ਵਿੱਚ ਵਸੇ ਵਸ ਜਾਵੇ। ਗੁਰ ਸ਼ਬਦਾਂ ਦੀ ਕਮਾਈ ਕਰਕੇ ਅਸੀਂ ਵੀ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਈਏ। ਭੁੱਲ ਚੁੱਕ ਦੀ ਖਿਮਾ ਜੀ। ਆਓ ਪ੍ਰਣ ਕਰੀਏ ਆਪਾਂ ਵੀ, ਇਹ ਮਾਨਸ ਜਨਮ, ਮਨੁੱਖਾ ਜਨਮ ਬਹੁਤ ਕਿਸਮਤ ਨਾਲ ਮਿਲਦਾ। ਇਹ ਪਿਛਲੇ ਪੂਰਬਲੇ ਕਰਮਾਂ ਦੀ ਕੋਈ ਬੰਦਗੀ ਹੋਵੇਗੀ, ਸਾਨੂੰ ਇਹ ਮਨੁੱਖਾ ਜਨਮ ਮਿਲਿਆ, ਇਹਦਾ ਸਦਉਪਯੋਗ ਕਰੀਏ, ਕਦੇ ਵੀ ਗਲਤ ਵਰਤੋਂ ਨਾ ਕਰੀਏ।
ਜੇਕਰ ਆਪ ਸਭ ਨੂੰ ਵੀਡੀਓ ਅਤੇ ਜਾਣਕਾਰੀ ਵਧੀਆ ਲੱਗੇ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰੋ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ।